ਛੁੱਟੀ ਵਾਲੇ ਦਿਨ ਕਮਰੇ 'ਚੋਂ ਬਾਹਰ ਹੀ ਨਾ ਨਿਕਲਦਾ, ਸਿਵਾਏ ਖਾਣ-ਪੀਣ ਵੇਲੇ ਦੇ। ਉਦੋਂ ਵੀ ਬਿਨਾਂ ਗੱਲ ਕੀਤਿਆਂ ਬੱਸ ਮਾੜਾ-ਮੋਟਾ ਹਾਂ ਹੰਗੂਰਾ ਜਿਹਾ ਭਰ ਅੰਦਰ ਜਾ ਵੜਦਾ। ਕੋਈ ਗੱਲ ਪੁੱਛਦੀ ਤਾਂ ਬਿਨਾਂ ਸੋਚੇ-ਸਮਝੇ ਸਿਰ ਜਿਹਾ ਮਾਰ ਕਾਹਲੀ ਨਾਲ ਅੰਦਰ ਤੇ ਫੇਰ ਬੂਹਾ ਬੰਦ। ਅਕਸਰ ਥਿੜਕ ਲੈਂਦੀ ਰਹਿੰਦੀ। ਮੰਜੇ 'ਤੇ ਪਿਆ ਹੁੰਦਾ, ਸੁੱਤਾ ਕਾਹਦਾ, ਬੱਸ ਨੀਂਦ ਨੇ ਧੱਕੇ ਨਾਲ ਦੱਬ ਲਿਆ ਹੁੰਦਾ। ਇੱਕ ਹੱਥ ਫ਼ੋਨ, ਹਰ ਪਾਸੇ ਉਥਲ-ਪੁਥਲ। ਫੇਰ ਦੱਬੇ ਪੈਰੀਂ ਅੰਦਰ ਜਾਂਦੀ, ਖਿੱਲਰੀਆਂ ਚੀਜ਼ਾਂ ਥਾਂ ਸਿਰ ਰੱਖਦੀ ਉਹਨੂੰ ਨਿਹਾਰਦੀ ਰਹਿੰਦੀ। ਅਚਾਨਕ ਇੱਕ ਨੋਟੀਫਿਕੇਸ਼ਨ ਟੋਨ ਆਉਂਦੀ, ਉਹ ਜਾਗ ਜਾਂਦਾ। ਪਹਿਲੋਂ ਫ਼ੋਨ ਵੱਲ ਤੇ ਮਗਰੋਂ ਮੇਰੇ ਵੱਲ ਵੇਖਦਾ। ਫੇਰ ਕੱਚੀ ਨੀਂਦਰ ਉੱਠ ਟੁੱਟੀ ਜਿਹੀ ਆਵਾਜ਼ ਵਿੱਚ ਸਵਾਲ ਕਰਦਾ, "ਮੇਰੇ ਕਮਰੇ ਵਿੱਚ ਕੀ ਕਰ ਰਹੇ ਹੋ?" ਮੈਂ ਆਖਦੀ, "ਕੀ ਗੱਲ, ਮੈਂ ਆਪਣੇ ਪੁੱਤਰ ਕੋਲ ਨਹੀਂ ਜਾ ਸਕਦੀ?" ਫੇਰ ਕੋਲ ਜਾਂਦੀ, ਸਿਰਹਾਣੇ ਬੈਠ ਜਾਂਦੀ। ਲਾਡ-ਪਿਆਰ ਕਰਨ ਦੀ ਲੱਗਦੀ ਕਿ ਆਖ ਦਿੰਦਾ, "ਮੇਰੇ ਕਮਰੇ ਦਾ ਡੋਰ ਖੜਕਾ ਕੇ ਆਇਆ ਕਰੋ। ਮੈਂ ਹੁਣ ਛੋਟਾ ਨਹੀਂ ਰਿਹਾ। ਮੇਰੀ ਵੀ ਪ੍ਰਾਈਵੇਸੀ ਏ।" ਮੇਰੇ ਜ਼ਿਹਨ ਅੰਦਰ ਉੱਭਰੇ ਕਿੰਨੇ ਜਜ਼ਬਾਤ ਦਮ ਤੋੜ ਜਾਂਦੇ। ਤੁਰਨ ਲੱਗਿਆਂ ਦੱਬੀ ਆਵਾਜ਼ ਵਿੱਚ ਮੂੰਹੋਂ ਨਿਕਲ ਜਾਂਦਾ, "ਸਾਡੇ ਵੇਲੇ ਤਾਂ ਬੂਹਾ ਬੰਦ ਕਰਨਾ ਵੀ ਅਪਸ਼ਗਨ ਮੰਨਿਆ ਜਾਂਦਾ ਸੀ।" ਉਹ ਆਖਦਾ, "ਤੁਹਾਡੇ ਵੇਲੇ ਹੋਰ ਸਨ।" ਇੰਨੀ ਗੱਲ ਸੁਣ ਤੁਰੀ ਜਾਂਦੀ ਖਲੋ ਜਾਂਦੀ ਤੇ ਆਖ ਦਿੰਦੀ, "ਹਾਂ ਪੁੱਤਰਾ, ਸਾਡੇ ਵੇਲੇ ਵਾਕਿਆ ਹੀ ਹੋਰ ਸਨ। ਅਸੀਂ ਟੋਇਆਂ-ਟਿੱਬਿਆਂ ਵਿੱਚ ਦਿਨ ਵਿੱਚ ਪਤਾ ਨਹੀਂ ਕਿੰਨੀ ਵਾਰ ਡਿੱਗਦੇ ਹੋਵਾਂਗੇ, ਮੁੜ ਹੱਸਦੇ ਹੋਏ ਫੇਰ ਉੱਠ ਖਲੋਂਦੇ। ਪਰ ਤੁਸੀਂ ਤੇ ਐਸੇ ਅੰਨ੍ਹੇ ਖੂਹ ਵਿੱਚ ਡਿੱਗੀ ਜਾ ਰਹੇ ਹੋ ਜਿਸ ਦਾ ਤਲਾ ਵੀ ਹੈਨੀ। ਹੱਸੋਗੇ, ਰੋਵੋਗੇ ਤੇ ਤਾਂ ਜੇ ਤੁਹਾਡੇ ਪੈਰ ਲੱਗਣਗੇ। ਅਜੇ ਤੇ ਬੱਸ ਡਿੱਗੀ ਤੁਰੀ ਜਾ ਰਹੇ ਹੋ, ਲਗਾਤਾਰ, ਬਿਨਾਂ ਰੁਕਿਆਂ, ਬਿਨਾਂ ਤਲੇ ਦੇ ਅੰਨ੍ਹੀ ਖੱਡ ਵਿੱਚ।" ਸੱਚ ਜਾਣਿਓ, ਇਹ ਗੱਲਾਂ ਆਖੀਆਂ ਨਹੀਂ, ਸਿਰਫ਼ ਮਨ ਵਿੱਚ ਸੋਚੀਆਂ ਹੀ ਸਨ। ਆਖੀਆਂ ਹੁੰਦੀਆਂ ਤਾਂ ਪਤਾ ਨਹੀਂ ਕਿਹੜਾ ਜਵਾਲਾਮੁਖੀ ਫੁੱਟ ਪਿਆ ਹੁੰਦਾ। ਕੋਈ ਵੀ ਤਕਨੀਕ ਮਾੜੀ ਨਹੀਂ ਹੁੰਦੀ। ਮਾੜੀ ਸਿਰਫ਼ ਉਦੋਂ ਜਦੋਂ ਇਹ ਰੂਹਾਂ ਨੂੰ ਜੰਗਲ ਵਾਂਗ ਖਾਣ ਲੱਗ ਪਵੇ, ਜੰਗਾਲ ਵਾਂਗੂ ਖਾਣ ਲੱਗ ਪਵੇ। ਕਿਸੇ ਸਹੀ ਆਖਿਆ, ਜੰਗਾਲ ਲੱਗ ਕੇ ਮਰਨ ਨਾਲੋਂ ਘਿਸਰ-ਘਿਸਰ ਕੇ ਮੁੱਕ ਜਾਣਾ 100 ਦਰਜੇ ਬਿਹਤਰ ਹੈ। ਹਰਪ੍ਰੀਤ ਸਿੰਘ ਜਵੰਦਾ ਜੀ ਦੀ ਇਹ ਰਚਨਾ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਦੇਖਣ ਲਈ, ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।